ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਦੋਸਤੋ, ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਈ ਹੈ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ। ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚੋਂ, ਪੰਜਾਬ ਦੀਆਂ ਦੇ ਵਿੱਚੋਂ ਸਿਰਫ ਤਿੰਨ ਸੀਟਾਂ ਹੀ ਆਮ ਆਦਮੀ ਪਾਰਟੀ ਜਿੱਤ ਪਾਈ ਹੈ ਤੇ ਸੱਤ ਸੀਟਾਂ ਕਾਂਗਰਸ ਦੀ ਝੋਲੀ ਦੇ ਵਿੱਚ ਪਈਆਂ ਹਨ, ਜਿਨ੍ਹਾਂ ਨੂੰ ਹਰਾ ਕੇ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੇ ਵਿੱਚ ਪਾਵਰ ਦੇ ਵਿੱਚ ਆਈ ਸੀ ਤੇ ਦੋ ਆਜ਼ਾਦ ਉਮੀਦਵਾਰ ਜਿੱਤੇ ਹਨ। ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਝੋਲੀ ਦੇ ਵਿੱਚ ਪਈ ਹੈ, ਬਠਿੰਡਾ। ਦੋਸਤੋ, ਆਮ ਆਦਮੀ ਪਾਰਟੀ ਦੇ ਵਿੱਚ ਮੀਟਿੰਗਾਂ ਦੇ ਵਿੱਚ ਚਰਚਾਵਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਮੰਨਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਤੋਂ ਇਲਾਵਾ ਕਿਸੇ ਹੋਰ ਨੂੰ ਚਿਹਰਾ ਨਹੀਂ ਬਣਾਇਆ ਗਿਆ। ਇਹ ਵੀ ਇੱਕ ਪਾਰਟੀ ਦੀ ਹਾਰ ਦਾ ਕਾਰਨ ਹੈ, ਜਿਸ ਕਾਰਨ ਸਾਰੇ ਐਮਐਲਏ ਦਰ ਤੇ ਕੈਬਨਿਟ ਮਿਨਿਸਟਰ ਦਰਸ਼ਨੀ ਘੋੜੇ ਬਣ ਕੇ ਰਹਿ ਗਏ। ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵਿੱਚ ਚਰਚਾ ਹੈ ਕਿ ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਅਕੋਰਡਿੰਗ ਟੂ ਜਿੱਤ ਨਹੀਂ ਸਕੀ। ਮੁੱਖ ਮੰਤਰੀ ਭਗਵੰਤ ਮਾਨ ਕਦੇ ਦਿੱਲੀ, ਕਦੇ ਰਾਜਸਥਾਨ, ਗੁਜਰਾਤ, ਯੂਪੀ, ਬਿਹਾਰ, ਕਿਤੇ ਵੀ ਆਲ ਓਵਰ ਇੰਡੀਆ ਦੇ ਵਿੱਚ ਸਟਾਰ ਪ੍ਰਚਾਰਕ ਦੇ ਰੂਪ ਦੇ ਵਿੱਚ ਪ੍ਰਚਾਰ ਕਰਦੇ ਰਹੇ ਕਿ ਲੇਕਿਨ ਪੰਜਾਬ ਵੱਲ ਝਾਤੀ ਨਹੀਂ ਮਾਰੀ ਤੇ ਮੁੱਖ ਮੰਤਰੀ ਦਾ ਤੇਰਾਂ ਜ਼ੀਰੋ ਦਾ ਵਾਅਦਾ ਦਾਅਵਾ ਫੇਲ ਹੋ ਗਿਆ ਹੈ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਬਾਈ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ ਜਿੱਤ ਕੇ ਬਹੁਤ ਵੱਡੀ ਲੀਡ ਦੇ ਨਾਲ ਸੱਤਾ ਦੇ ਵਿੱਚ ਆਈ ਸੀ। ਦੋ ਹਜ਼ਾਰ ਬਾਈ ਦੀਆਂ ਜਿਹੜੀ ਚੋਣਾਂ ਹੋਈਆਂ ਸੀਗੀਆਂ ਵਿਧਾਨ ਸਭਾ ਦੇ ਵਿੱਚ, ਉਹਦੇ ਵਿੱਚ ਅਹਿਮ ਰੋਲ ਨਿਭਾਉਣ ਵਾਲੇ ਪਾਰਟੀ ਵਰਕਰ ਗਰਾਊਂਡ ਲੈਵਲ ਤੇ ਪਿੰਡਾਂ ਦੇ ਵਿੱਚ ਲਾ ਲਓ, ਸ਼ਹਿਰਾਂ ਦੇ ਵਿੱਚ ਲਾ ਲਓ, ਕਸਬਿਆਂ ਦੇ ਵਿੱਚ ਲਾ ਲਓ, ਉਹਨਾਂ ਦੀ ਕਦਰ ਨਹੀਂ ਹੋਈ। ਜਿਹੜੇ ਐਮਐਲਏ ਸਾਹਿਬਾਨ ਸੀਗੇ, ਉਹਨਾਂ ਦੇ ਕੋਲ ਦਫ਼ਤਰਾਂ ਦੇ ਵਿੱਚ ਕਾਂਗਰਸੀ ਤੇ ਅਕਾਲੀ ਦਲ ਦੇ ਜਿਹੜੇ ਸਰਪੰਚ ਸਾਹਿਬਾਨ ਸੀਗੇ, ਉਹੀ ਦਿਖਦੇ ਸੀ। ਆਮ ਆਦਮੀ ਪਾਰਟੀ ਦਾ ਵਰਕਰ ਨਜ਼ਰ ਨਹੀਂ ਆਇਆ ਤੇ ਐਮਐਲਏ ਸਾਹਿਬਾਨਾਂ ਵੱਲੋਂ ਵੀ, ਵਿਧਾਇਕਾਂ ਵੱਲੋਂ ਵੀ ਨਜ਼ਰ ਅੰਦਾਜ਼ ਕਰਨਾ ਵੀ ਆਮ ਆਦਮੀ ਪਾਰਟੀ ਨੂੰ ਭਾਰੀ ਪੈ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦਾ ਬੂਟਾ ਜਿਹੜੇ ਵਰਕਰਾਂ ਨੇ ਲਾਇਆ ਸੀ, ਉਹਦੀ ਕਦਰ ਨਹੀਂ ਪਈ। ਹਾਂ, ਕੁਝ ਬੰਦਿਆਂ ਨੂੰ ਮਿਲ ਗਈਆਂ, ਉਹ ਗੱਲ ਅਲੱਗ ਹੈ, ਲੇਕਿਨ ਜਿਹੜੇ ਪਿੰਡਾਂ ਦੇ ਵਿੱਚ ਬੂਥ ਲੈਵਲ ਤੇ ਵਲੰਟੀਅਰ ਸੀਗੇ, ਉਹਨਾਂ ਦੀ ਬਿਲਕੁਲ ਹੀ ਅਣਦੇਖੀ ਕਰ ਦਿੱਤੀ ਗਈ ਆਮ ਆਦਮੀ ਪਾਰਟੀ ਵੱਲੋਂ। ਪੰਜਾਬ ਵਿੱਚ board of director, vice chancellor ਆਦਿ ਦੀ ਆਦਿ ਵੀ ਨਹੀਂ ਲਗਾਏ ਗਏ ਆਮ ਆਦਮੀ ਪਾਰਟੀ ਵੱਲੋਂ। ਇਹ ਵੀ ਇੱਕ ਅਹਿਮ ਕਾਰਨ ਹੈ। ਦੋ ਵਾਰ ਪੰਚਾਇਤੀ ਚੋਣਾਂ ਦਾ ਐਲਾਨ ਕਰਨ ਦੇ ਬਾਅਦ ਵੀ ਆਮ ਆਦਮੀ ਪਾਰਟੀ ਵੱਲੋਂ ਪੰਚਾਇਤੀ ਚੋਣਾਂ ਨਹੀਂ ਕਰਾਈ ਗਈਆਂ। ਇਹ ਵੀ ਇੱਕ ਮੁੱਖ ਕਾਰਨ ਹੈ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ, ਵਿਧਾਨ ਸਭਾ ਦੇ ਚੋਣਾਂ ਦੇ ਵਿੱਚ ਸਰਪੰਚ, ਐਮਸੀ ਮੈਂਬਰ ਅਹਿਮ ਰੋਲ ਅਦਾ ਕਰਦੇ ਹਨ ਪਾਰਟੀ ਨੂੰ ਵੋਟ ਪਵਾਉਣ ਦਾ।
ਇੱਕ ਹੋਰ ਕਾਰਨ ਤਾਂ ਬਹੁਤ ਨੇ, ਸਾਰੇ ਸ਼ੇਅਰ ਕਰਾਂਗਾ ਵਾਰੀ-ਵਾਰੀ। ਕਾਂਗਰਸੀ ਸਰਪੰਚਾਂ ਨੂੰ ਗ੍ਰਾਂਟਾਂ ਦੇ ਗੱਫੇ ਦੇਣਾ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਆਮ ਆਦਮੀ ਪਾਰਟੀ ਦੀ ਸੋਚ ਦੇ ਵਿੱਚ ਇਹ ਸੀਗਾ ਕਿ ਅਸੀਂ ਲੋਕਾਂ ਨੂੰ ਖੁਸ਼ ਕਰਕੇ ਤੇ ਕਾਂਗਰਸੀ ਸਰਪੰਚਾਂ ਨੂੰ ਗ੍ਰਾਂਟਾਂ ਦੇ ਕੇ ਪਿੰਡਾਂ 'ਚ ਵਿਕਾਸ ਕਰਾ ਕੇ ਵੋਟਾਂ ਲੈ ਲਾਂਗੇ। It's not possible, ਕਿਉਂਕਿ ਕਾਂਗਰਸੀ ਸਰਪੰਚ ਸਿਰਫ ਕਾਂਗਰਸ ਦੀ ਕਰੂਗਾ, ਅਕਾਲੀ ਦਲ ਕਾਂਗਰਸ ਅਕਾਲੀ ਦਲ ਦੀ ਕਰੂਗਾ, ਆਪਣੀ ਆਪਣੀ ਪਾਰਟੀ ਦੀ ਕਰੂਗਾ। ਲੇਕਿਨ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਉਹਨੂੰ ਕੋਈ ਡੈਜਿਗਨੇਸ਼ਨ ਨਹੀਂ ਦਿੱਤੀ, ਉਹਦੀ ਪੁੱਛ ਪ੍ਰਤੀਤ ਨਹੀਂ ਹੋਈ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਐਮਐਲਏ ਸਾਹਿਬਾਨਾਂ ਦੇ ਦੁਆਰਾ ਫੋਨ ਨਾ ਚੱਕੇ ਜਾਣੇ ਵੀ ਇੱਕ ਮੁੱਖ ਕਾਰਨ ਹੈ। ਮੈਂ ਇਕੱਲੇ ਇੱਕ ਦੋ ਐਮਐਲਏ ਦੀ ਗੱਲ ਨਹੀਂ ਕਰ ਰਿਹਾ, ਤਕਰੀਬਨ ਪੰਜਾਬ ਦੇ ਵਿੱਚ ਹੀ ਸਿਚੁਏਸ਼ਨ ਇਹ ਹੈ ਕਿ ਐਮਐਲਏ ਸਾਹਿਬਾਨਾਂ ਵੱਲੋਂ ਜਿਹੜੇ ਪਾਰਟੀ ਵਰਕਰ ਸੀਗੇ, ਉਹਨਾਂ ਨੂੰ ਖੁੰਝੇ ਲਾਈਨ ਲਾਉਣਾ ਤੇ ਦੂਸਰੀ ਪਾਰਟੀ ਦੇ ਵਰਕਰਾਂ ਨੂੰ ਮੂਹਰੇ ਲਿਆਉਣਾ ਵੀ ਇੱਕ ਮੇਨ ਕਾਰਨ ਮੰਨਿਆ ਜਾ ਰਿਹਾ ਹੈ। ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਬੂਥ ਇੰਚਾਰਜ, ਉਹ ਵੀ ਉਹਨਾਂ ਦੀ ਪੁੱਛ ਪੜਤਾਲ ਵੀ ਐਮਐਲਏ ਸਾਹਿਬਾਨਾਂ ਦੁਆਰਾ ਹੋਣਾ, ਜਿਵੇਂ ਪਹਿਲਾਂ ਦੱਸ ਚੁੱਕੇ ਹਾਂ, ਇਹ ਵੀ ਇੱਕ ਕਾਰਨ ਹੈ। ਜਦੋਂ ਵੀ ਕਿਸੇ ਵੀ ਆਮ ਆਦਮੀ ਪਾਰਟੀ ਦਫ਼ਤਰ ਦੇ ਵਿੱਚ ਚਲੇ ਜਾਓ, ਉੱਥੇ ਤੁਹਾਨੂੰ ਕਾਂਗਰਸੀ ਤੇ ਅਕਾਲੀ ਦਲ ਦੇ ਵਰਕਰ ਹੀ ਦਫ਼ਤਰਾਂ ਦੇ ਵਿੱਚ ਨਜ਼ਰ ਆਉਣਗੇ। ਲੇਕਿਨ ਉਹਨਾਂ ਨੇ ਜਿਹੜੀ ਚੋਲਾ ਉਹ ਚੇਂਜ ਕਰ ਲਿਆ ਤੇ ਆਮ ਆਦਮੀ ਵਾਲਾ ਪਾ ਲਿਆ, ਲੇਕਿਨ ਉਹ ਦਿਲ ਤੋਂ ਅਕਾਲੀ ਤੇ ਕਾਂਗਰਸੀ ਹਨ ਤੇ ਉਹਨਾਂ ਨੇ ਵੋਟ ਵੀ ਉਹਨਾਂ ਨੂੰ ਹੀ ਪਵਾਈ ਹੈ, ਜਿਹਦਾ ਨਤੀਜਾ ਤੁਹਾਡੇ ਸਾਹਮਣੇ ਹੈ। ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, this is a looking in the public, ਇਹ ਪਬਲਿਕ ਦੇ ਵਿੱਚ ਡਿਸਕਲੋਜ਼ ਹੋ ਚੁੱਕਿਆ ਐਵਰੀਥਿੰਗ, ਇਹ ਪਿਕਚਰ ਜੋ ਸਾਹਮਣੇ ਹੈ। ਹੋਰ ਵੀ ਕਈ ਕਾਰਨ ਬਣੇ ਹਨ, ਸਾਰੇ ਕਲੀਅਰ ਕਰ ਰਿਹਾ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀਗੇ, ਉਹਨਾਂ ਦਫ਼ਤਰਾਂ ਦੇ ਵਿੱਚ, ਰੈਲੀਆਂ ਦੇ ਵਿੱਚ ਪਹਿਲੀ ਕਤਾਰ ਦੇ ਵਿੱਚ ਨਾ ਬਿਠਾਉਣਾ, ਪਹਿਲ ਨਾ ਦੇਣਾ, ਦੂਸਰੇ ਪਾਰਟੀ ਵਰਕਰਾਂ ਨੂੰ ਪਹਿਲ ਦੇਣਾ ਵੀ ਕਾਰਨ ਬਣੇ ਹਨ। ਦੋਸਤੋ, ਕਈ ਵਿਧਾਇਕਾਂ ਦੇ ਦੁਆਰਾ ਆਪਣੀ ਕਾਸਟ ਦੇ, ਆਪਣੇ ਭਾਈਚਾਰੇ ਦੇ ਲੋਕਾਂ ਨੂੰ ਮੂਹਰੇ ਕਰਨਾ ਵੀ ਕਾਰਨ ਬਣੇ ਹਨ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਦਾ ਇੰਨਾ ਹੋਲਡ ਨਹੀਂ ਸੀਗਾ। ਉਹ ਇੱਕ ਵੇਵ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ, ਉਹਦੇ ਵਿੱਚ ਵੇਵ ਬਣ ਗਈ, ਇਲੈਕਸ਼ਨ ਦੇ ਵਿੱਚ ਸੀਟਾਂ ਮਿਲ ਗਈਆਂ, that is good. ਲੇਕਿਨ ਇਹ ਜਿਹੜੀ ਕਾਸਟਿਜ਼ਮ ਦੇ ਭਾਈਚਾਰੇ ਦੇ ਚੱਕਰ ਦੇ ਵਿੱਚ ਇਹਨਾਂ ਦੇ ਹਾਰ ਦੇ ਕਾਰਨ ਇਹ ਵੀ ਬਣੇ ਹਨ। ਵਿਧਾਇਕਾਂ ਦੇ ਦੁਆਰਾ ਭਾਈਚਾਰੇ ਵੱਲੋਂ ਚੋਣ ਪ੍ਰਚਾਰ ਨਾ ਕਰਨਾ, ਜਿਹੜੇ ਵਿਧਾਇਕਾਂ ਦੇ ਨੇੜਲੇ ਸੀਗੇ, ਉਹਨਾਂ ਦੇ ਭਾਈਚਾਰੇ ਦੇ ਲੋਕ, ਉਹਨਾਂ ਵੱਲੋਂ ਇੰਨਾ ਹੋਲਡ, ਜਿਵੇਂ ਪਹਿਲਾਂ ਦੱਸ ਚੁੱਕਿਆ ਕਿ ਨਹੀਂ ਹੈਗਾ ਪਿੰਡਾਂ ਦੇ ਵਿੱਚ, ਤੇ ਉਹਨਾਂ ਵੱਲੋਂ ਚੋਣ ਪ੍ਰਚਾਰ ਨਾ ਵੀ ਕਰਨਾ, ਬੂਥ ਨਾ ਲਗਾਉਣਾ ਵੀ ਇੱਕ ਬਹੁਤ ਵੱਡਾ ਕਾਰਨ ਹੈ। ਪੰਚਾਇਤੀ ਚੋਣਾਂ, ਬਲਾਕ ਸੰਮਤੀ ਚੋਣਾਂ, ਨਗਰ ਕੌਂਸਲ ਚੋਣਾਂ, ਕਿਉਂਕਿ ਇਹ ਚੋਣਾਂ ਨਾ ਕਰਵਾਉਣਾ ਵੀ ਇੱਕ ਕਾਰਨ ਹੈ। ਸਰਪੰਚ, ਮੈਂਬਰ ਸਾਹਿਬਾਨ, ਬਲਾਕ ਮੈਂਬਰ, ਐਮਸੀ ਲੋਕ ਵਿਧਾਨ ਸਭਾ ਚੋਣਾਂ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਹਨ। ਦੂਸਰੀ ਪਾਰਟੀ ਦੇ ਦਲ ਬਦਲੂਆਂ ਨੂੰ ਆਮ ਆਦਮੀ ਪਾਰਟੀ ਵਿੱਚ ਛਾਲਾਂ ਮਾਰ ਕੇ ਆਉਣ ਤੋਂ ਬਾਅਦ ਚੇਅਰਮੈਨੀਆਂ ਵਰਗੇ ਅਹੁਦੇ ਨੂੰ ਨਵਾਜਣਾ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਉਹਦੇ ਵਿੱਚ ਰੋਸ ਸੀਗਾ ਕਿ ਅਸੀਂ ਬੂਟਾ ਲਾਇਆ ਲੇਕਿਨ ਫਲ ਇਹ ਲੈ ਗਏ।
ਇਹ ਵੀ ਇੱਕ ਰੋਸ ਦਾ ਕਾਰਨ ਬਣਿਆ, ਕਿਉਂਕਿ ਗਰਾਊਂਡ ਲੈਵਲ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਖਾਮੋਸ਼ੀ ਸੀਗੇ। ਉਹ ਚੁੱਪਚਾਪ ਆਪਣੇ ਘਰਾਂ ਦੇ ਵਿੱਚ ਬੈਠ ਕੇ ਨਾ ਹੀ ਉਹਨਾਂ ਨੇ ਪ੍ਰਚਾਰ ਕੀਤਾ, ਨਾ ਹੀ ਪਾਰਟੀ ਨੂੰ ਵੋਟ ਪਵਾਈ, ਜਿੱਥੇ ਅਗਲੇ ਜੀ ਕਰਿਆ ਪਵਾਇਆ। ਲੇਕਿਨ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਐਕਸ ਸਰਪੰਚ, ਉਹਨਾਂ ਨੂੰ ਹੁਣ ਵੀ ਸਰਪੰਚ ਕਹਿ ਕੇ ਨਿਵਾਜਿਆ ਜਾਂਦਾ ਹੈ, ਤੇ ਉਹਨਾਂ ਨੇ ਇਸ ਲੋਕ ਸਭਾ ਚੋਣਾਂ ਦੇ ਵਿੱਚ ਅਹਿਮ ਰੋਲ ਅਦਾ ਕੀਤਾ, ਕਿਉਂਕਿ ਜਿਸ ਦੇ ਬਾਹਰ ਮੂਹਰੇ ਇੱਟਾਂ ਲਾਤੀਆਂ, ਇੰਟਰਲੌਕ ਟਾਈਲਾਂ ਲਾਤੀਆਂ ਜਾਂ ਕਿਸੇ ਦੀ ਗਲੀ ਮੁਹੱਲਾ ਬਣਾਤਾ, ਤਾਂ ਉਹ ਲੋਕਾਂ ਨੇ ਆਪ ਮੁਹਾਰੇ ਸਰਪੰਚ ਦੇ ਕਹਿਣ ਦੇ ਅਕੋਰਡਿੰਗ ਟੂ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ ਨੇ। ਇਹ ਵੀ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਕਾਰਨ ਬਣਿਆ ਹੈ। ਇੱਕ ਹਜ਼ਾਰ ਰੁਪਈਆ ਦੇਣਾ ਔਰਤਾਂ ਨੂੰ, ਇੱਕ ਇੱਕ ਹਜ਼ਾਰ ਰੁਪਏ ਜਿਹੜਾ ਪ੍ਰੋਮਿਸ ਕਰਿਆ ਸੀ ਉਹ ਵੀ ਨਾ ਦੇਣਾ, ਵੀ ਇੱਕ ਵਿਧਾਨ ਸਭਾ ਦੇ ਵਿੱਚ ਚੋਣਾਂ ਜਿਤਵਾਈਆਂ ਤੀਆਂ ਤਾਂ ਉਹ ਵੀ ਲੇਡੀਜ਼ ਨੇ ਦੁਬਾਰਾ ਵੋਟ ਨਹੀਂ ਪਾਈ ਗਈਆਂ, ਇਹ ਵੀ ਇੱਕ ਕਾਰਨ ਬਣਿਆ। ਹੋਰ ਵੀ ਬਹੁਤ ਸਾਰੇ ਕਾਰਨ ਹਨ ਦੋਸਤੋ, ਲੇਕਿਨ ਜੋ ਮੁੱਖ ਕਾਰਨ ਹਨ ਉਹ ਇਹੀ ਹਨ। ਆਮ ਆਦਮੀ ਪਾਰਟੀ ਨੂੰ ਕੀ ਕਰਨਾ ਚਾਹੀਦਾ ਸੀ ਉਹ ਵੀ ਡਿਸਕਲੋਜ਼ ਕਰ ਦੇਣਾ ਦੋ ਕੁ ਮਿੰਟ ਦੇ ਵਿੱਚ। ਆਮ ਆਦਮੀ ਪਾਰਟੀ ਨੂੰ ਐਮਸੀ ਚੋਣਾਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਕਰਵਾ ਦੇਣੀਆਂ ਚਾਹੀਦੀਆਂ ਸੀਗੀਆਂ, ਦਸੰਬਰ ਦੇ ਵਿੱਚ, ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਕਰਵਾ ਦੇਣੀਆਂ ਚਾਹੀਦੀਆਂ ਸੀਗੀਆਂ। ਲੇਕਿਨ ਉਹਨਾਂ ਨੇ ਨਾ ਹੀ ਬਲਾਕ ਸੰਮਤੀ ਦੀ ਚੋਣਾਂ, ਨਾ ਹੀ ਨਗਰ ਨਿਗਮ ਦੀਆਂ ਚੋਣਾਂ, ਨਾ ਹੀ ਪੰਚਾਇਤੀ ਚੋਣਾਂ। ਇੱਕ ਬਹੁਤ ਵੱਡਾ ਇਹ ਸਾਈਡ ਇਫੈਕਟ ਪਿਆ, ਕਿਉਂਕਿ ਆਮ ਆਦਮੀ ਪਾਰਟੀ ਥਿੰਕਿੰਗ ਇਹ ਸੀਗੀ ਕਿ ਇੱਕ ਗਰੁੱਪ ਪਿੰਡ ਦੇ ਵਿੱਚ ਇੱਕ ਪਾਰਟੀ ਦੇ ਤਿੰਨ ਤਿੰਨ ਧੜੇ ਹਨ ਤੇ ਤਿੰਨੇ ਧੜੇ ਦੇ ਵਿੱਚ ਜੇ ਅਗਰ ਇੱਕ ਨੂੰ ਸਰਪੰਚ ਨਾਲ ਨਿਵਾਜਤਾ, ਲੇਕਿਨ ਦੋ ਧੜੇ ਨਾਰਾਜ਼ ਹੋ ਜਾਣਗੇ ਤੇ ਵੋਟਾਂ ਨਹੀਂ ਪਵਾਉਣੀਆਂ। ਉਹ ਹੋਇਆ ਉਲਟ, ਜਿਹੜੇ ਤਿੰਨ ਧੜੇ ਦੇ ਵਿੱਚ ਇੱਕ ਧੜੇ ਨੇ ਵੋਟ ਪਵਾਤੀ ਜਿਹੜਾ ਸਰਪੰਚ ਦਾ ਦਾਅਵੇਦਾਰ ਸੀਗਾ, ਜਿਹੜੇ ਦੋ ਧੜੇ ਜਿਹਨਾਂ ਦਾ ਹੋਲਡ ਵੱਧ ਸੀਗਾ ਉਹਨਾਂ ਨੇ ਵੋਟ ਨਹੀਂ ਪਵਾਈ, ਜਿਹੜੇ ਐਮਐਲਏ ਸਾਹਿਬਾਨਾਂ ਦੇ ਕਰੀਬੀ ਸੀਗੇ ਉਹਨਾਂ ਨੇ ਵੋਟ ਪਵਾਈ ਆ। ਇਹ ਕਾਰਨ ਵੀ ਇੱਕ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਕਾਰਨ ਹਾਰ ਦਾ ਬਣਿਆ, ਕਿਉਂਕਿ ਅਗਰ ਜੇ ਸਰਪੰਚ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਿੱਚ ਹੁੰਦੇ ਤਾਂ ਜਦੋਂ ਲੋਕ ਆਮ ਆਦਮੀ ਪਾਰਟੀ ਦੇ ਸਰਪੰਚ ਨੂੰ ਜਿਤਾ ਸਕਦੇ ਹਨ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਸਰਪੰਚ ਦੇ ਕਹਿਣ ਤੇ ਵੋਟ ਵੀ ਪਾ ਸਕਦੇ ਹਨ। ਬਾਕੀ ਤੁਹਾਡੇ ਕੀ ਵਿਚਾਰ ਹਨ, ਕਮੈਂਟ ਰਾਹੀਂ ਸਾਡੇ ਨਾਲ ਸਾਂਝਾ ਕਰੋ। Sidhu km wala T V ਦੇਖਣ ਲਈ ਮੇਰੇ ਵੱਲੋਂ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਸਾਰਿਆਂ ਦਾ ਕੋਟੀ ਕੋਟੀ ਧੰਨਵਾਦ ਦੋਸਤੋ।